ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਅੱਜ ਜੋ ਵਿਚਾਰ ਕਰਨੀ ਹੈ, ਸਾਡੇ ਸਿੱਖ ਨੌਜਵਾਨਾਂ ਵਿੱਚ ਨਾਸਤਿਕਪੁਣਾ ਬਹੁਤ ਵੱਧ ਰਿਹਾ ਹੈ। ਮਨ ਦੇ ਵਿੱਚ ਜਿਹੜੀ ਇਹ ਨਾਸਤਿਕਪੁਣੇ ਦਾ ਬੀਜ ਉੱਗ ਰਿਹਾ ਹੈ, ਇਸ ਨੂੰ ਹੁਣੇ ਹੀ ਖਤਮ ਕੀਤਾ ਜਾਵੇ, ਮਸਲਿਆ ਜਾਵੇ ਤਾਂ ਠੀਕ ਰਹੇਗਾ, ਨਹੀਂ ਤਾਂ ਇਹਨਾਂ ਨੌਜਵਾਨਾਂ ਦਾ ਨੁਕਸਾਨ ਬਹੁਤ ਹੋਵੇਗਾ। ਸਿੱਖੀ ਤੋਂ, ਗੁਰੂ ਤੋਂ ਟੁੱਟ ਜਾਣਗੇ, ਕਿਉਂਕਿ ਕਲਯੁੱਗ ਦਾ ਜ਼ੋਰ ਬਹੁਤ ਜ਼ੋਰ ਹੈ। ਜਿਵੇਂ ਸਾਡੇ ਸਿੱਖ ਨੌਜਵਾਨ ਹਿੰਦੂ ਧਰਮ ਨਾਲ ਸੰਬੰਧਿਤ ਜਿਹੜੀਆਂ ਕਥਾਵਾਂ ਨੇ ਉਹਨੂੰ ਸੱਚ ਨਹੀਂ ਮੰਨ ਰਹੇ, ਉਹਨਾਂ ਨੂੰ ਤਾਂ ਛੱਡੋ, ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਕਥਾਵਾਂ ਨੇ, ਗੁਰ ਇਤਿਹਾਸ ਵਿੱਚ ਨੇ, ਉਹਨਾਂ ਨੂੰ ਵੀ ਸੱਚ ਨਹੀਂ ਮੰਨ ਰਹੇ। ਉਹ ਵੀ ਕਹਿੰਦੇ ਇਹ ਕਾਲਪਨਿਕ ਨੇ, ਐਵੇਂ ਬੈਠ ਕੇ ਬਾਬਿਆਂ ਦੀਆਂ ਬਣਾਈਆਂ ਹੋਈਆਂ ਕਹਾਣੀਆਂ, ਕਿਉਂਕਿ ਮਨ ਨਾਸਤਿਕ ਵਾਲੇ ਰਸਤੇ ਤੁਰ ਪਿਆ। ਹੁਣ ਅੱਗੇ ਜਾ ਕੇ ਇਹ ਕਹਿਣਗੇ ਬਾਣੀ ਵੀ ਕਾਲਪਨਿਕ ਹੈ। ਅੱਜ ਤਾਂ ਕਹਿ ਰਹੇ ਆ ਹਾਂ ਜੀ ਬਾਣੀ ਨੂੰ ਅਸੀਂ ਮੰਨਦੇ ਹਾਂ, ਪਰ ਬਾਣੀ ਪੜ੍ਹਦੇ ਹੈ ਨਹੀਂ, ਨਾ ਨਿਤਨੇਮ ਕਰਦੇ ਆ, ਨਾ ਬਾਣੀ ਪੜ੍ਹਦੇ ਆ, ਵਿਚਾਰਨਾ ਤਾਂ ਬਹੁਤ ਦੂਰ, ਉਹ ਮੂੰਹੋਂ ਕਹਿੰਦੇ ਨੇ ਅਸੀਂ ਬਾਣੀ ਨੂੰ ਮੰਨਦੇ ਹਾਂ। ਜੇ ਬਾਣੀ ਨੂੰ ਮੰਨਦੇ ਹੋ ਤਾਂ ਬਾਣੀ ਦੇ ਵਿੱਚ ਜੋ ਗੱਲ ਲਿਖੀ ਆ ਤੁਹਾਨੂੰ ਸੱਚ ਮੰਨਣੀ ਪਏਗੀ। ਅੱਜ ਮੈਂ ਐਸੀ ਗੱਲ ਗੁਰਬਾਣੀ ਦੇ ਵਿਚਲੀ ਦੱਸਾਂਗਾ ਜਿਹੜੀ ਤੁਸੀਂ ਸੱਚ ਨਹੀਂ ਮੰਨ ਰਹੇ, ਕਿਉਂਕਿ ਇਹ ਜਿਹੜਾ ਨਾਸਤਿਕ ਦਾ ਜਿਹੜਾ ਬੀਜ ਸਾਡੇ ਮਨ ਵਿੱਚ ਉੱਗ ਰਿਹਾ, ਇਹਨੇ ਅੱਗੇ ਜਾ ਕੇ ਦਰਖਤ ਬਣਨਾ। ਕੱਲ੍ਹ ਨੂੰ ਤੁਸੀਂ ਗੁਰਬਾਣੀ ਨੂੰ ਮੰਨਣਾ ਬੰਦ ਕਰ ਦੇਣਾ, ਫਿਰ ਤੁਸੀਂ ਜਿਵੇਂ ਅੱਜ ਕਹਿ ਦਿੰਦੇ ਆ ਰਾਮ ਤਾਂ ਜੀ ਇੱਥੇ ਹੋਇਆ ਹੀ ਨਹੀਂ, ਕ੍ਰਿਸ਼ਨ ਨਾਂ ਦਾ ਬੰਦਾ ਹੀ ਨਹੀਂ ਦੁਨੀਆ 'ਤੇ ਹੋਇਆ। ਕੱਲ੍ਹ ਨੂੰ ਕਹਿਣਗੇ ਗੁਰੂ ਨਾਨਕ ਨਾਂ ਦਾ, ਗੁਰੂ ਗੋਬਿੰਦ ਸਿੰਘ ਦਾ ਨਾਂ ਦਾ ਬੰਦਾ ਦੁਨੀਆ 'ਤੇ ਪੈਦਾ ਹੀ ਨਹੀਂ ਹੋਇਆ, ਕਿਉਂਕਿ ਨਾਸਤਿਕ ਪੁਣਾ ਵੱਧ ਜਾਏਗਾ। ਅਗਲਾ ਜਨਮ ਫਿਰ ਐਸੀ ਜਗ੍ਹਾ ਮਿਲੇਗਾ ਜਿੱਥੇ ਰੱਬ ਦਾ ਨਾਂ, ਰੱਬ ਦੀ ਭਗਤੀ ਹੈ ਹੀ ਨਹੀਂ, ਜਿੱਥੇ ਲੋਕ ਬਿਲਕੁਲ ਹੀ ਨਾਸਤਿਕ ਰਹਿੰਦੇ ਹਨ। ਸੋ ਇਹਨਾਂ ਨਾਸਤਿਕ ਦੇ ਰਸਤੇ ਤੋਂ ਰੋਕਣ ਵਾਸਤੇ ਅੱਜ ਜ਼ਰੂਰੀ ਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਸਬੂਤ ਦਿੱਤੇ ਨੇ ਗੁਰੂ ਸਾਹਿਬਾਂ ਨੇ ਹਿੰਦੂ ਧਰਮ ਨਾਲ ਸੰਬੰਧਿਤ ਕਥਾਵਾਂ ਦੇ, ਉਹਨਾਂ ਕਥਾਵਾਂ ਨੂੰ ਸਾਹਮਣੇ ਕੀਤਾ ਜਾਵੇ ਤਾਂ ਕਿ ਇਹਨਾਂ ਦਾ ਮਨ ਮੰਨੇ। ਹੁਣ ਅੱਜ ਜਿਹੜੀ ਮੈਂ ਕਥਾ ਦੀ ਗੱਲ ਕਰਨੀ ਹੈ, ਇਹ 1344 ਤੇ ਦਰਜ ਹੈ ਪ੍ਰਭਾਤੀ ਰਾਗ ਵਿੱਚ, ਮਹੱਲਾ ਪਹਿਲਾ ਦੱਖਣੀ, ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਹੁਣ ਗੁਰੂ ਸਾਹਿਬ ਕਹਿ ਰਹੇ ਹਨ, ਗੌਤਮ ਤਪਾ ਅਹਿਲਿਆ ਇਸਤਰੀ ਤੇ ਤਿਸ ਦੇਖ ਇੰਦਰ ਲੁਭਾਇਆ, ਸਹਿਸ ਸਰੀਰ ਚਿਹਨ ਭਗ ਹੁਏ ਤਾਂ ਮਨ ਪਛੋਤਾਇਆ। ਹੁਣ ਇਹ ਉਹ ਕਥਾ ਹੈ, ਗੌਤਮ ਰਿਸ਼ੀ ਦੀ ਇਸਤਰੀ ਬਹੁਤ ਸੁੰਦਰ ਸੀ, ਜਿਹੜਾ ਇੰਦਰ ਦੇਵਤਾ ਸਵਰਗਾਂ ਦਾ ਰਾਜਾ, ਉਹਦੇ ਤੇ ਉਹਦਾ ਮਨ ਬੇਈਮਾਨ ਹੋ ਗਿਆ। ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਵਾਸਤੇ ਸਕੀਮਾਂ ਲਾਉਣ ਲੱਗ ਪਿਆ। ਗੌਤਮ ਕਿਉਂਕਿ ਆਪਦੀ ਇਸਤਰੀ, ਆਪਦੀ ਪਤਨੀ ਦੀ ਰਾਖੀ ਬਹੁਤ ਰੱਖਦਾ ਸੀ। ਫਿਰ ਉਹਨੇ ਸਕੀਮ ਕਿਵੇਂ ਲਾਈ ਇੰਦਰ ਦੇਵਤੇ ਨੇ, ਗੌਤਮ ਨੂੰ ਅੱਧੀ ਰਾਤ ਤੋਂ ਪਹਿਲਾਂ ਹੀ ਇਸ਼ਨਾਨ ਕਰਨ ਭੇਜ ਦਿੱਤਾ ਬਹਾਨੇ ਨਾਲ, ਕਿਸੇ ਚਾਲ ਨਾਲ, ਕਿਉਂਕਿ ਗੌਤਮ ਤੜਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦਾ ਸੀ ਨਦੀ ਤੇ। ਕਿਸੇ ਚਾਲ ਨਾਲ ਅੱਗੋਂ ਭੇਜ ਦਿੱਤਾ ਤੇ ਬਾਅਦ ਚ ਆਪ ਉਸਨੇ, ਇੰਦਰ ਨੇ ਗੌਤਮ ਦਾ ਰੂਪ ਧਾਰਨ ਕਰਕੇ ਜਾਂ ਕਿਵੇਂ ਵੀ ਉਹਦੀ ਇਸਤਰੀ ਨਾਲ ਸਰੀਰਕ ਸੰਬੰਧ ਕੀਤੇ। ਉਧਰ ਗੌਤਮ ਨੂੰ ਪਤਾ ਲੱਗ ਗਿਆ ਮੇਰੇ ਨਾਲ ਧੋਖਾ ਹੋ ਗਿਆ, ਹਜੇ ਸਮਾਂ ਨਹੀਂ ਹੋਇਆ ਸੀ ਨਹਾਉਣ ਦਾ, ਤਾਂ ਉਹ ਆ ਗਿਆ, ਉੱਪਰ ਆ ਗਿਆ। ਫਿਰ ਉਸਨੇ ਸਰਾਫ ਦਿੱਤਾ ਇੰਦਰ ਦੇਵਤੇ ਨੂੰ। ਇੰਦਰ ਦੇਵਤੇ ਨੂੰ ਸਰਾਪ ਦਿੱਤਾ, ਸਹਿਸ ਸਰੀਰ ਚਿਹਨ ਭਗ ਹੁਏ ਤਾਂ ਮਨ ਪਛੋਤਾਇਆ। ਸਰਾਪ ਦਿੱਤਾ ਵੀ ਜਾ, ਤੂੰ ਜਿਹੜਾ ਇੱਕ ਇਸਤਰੀ ਦੇ ਇੱਕ ਅੰਗ ਵਾਸਤੇ ਤੂੰ ਮੇਰੇ ਨਾਲ ਧੋਖਾ ਕੀਤਾ, ਇਸਤਰੀ ਦਾ ਇੱਕ ਅੰਗ ਪ੍ਰਾਪਤ ਕਰਨ ਵਾਸਤੇ, ਜਨਨ ਇੰਦਰੀ ਨੂੰ ਪ੍ਰਾਪਤ ਕਰਨ ਵਾਸਤੇ ਤੈਂ ਧੋਖਾ ਕੀਤਾ, ਤੇਰੇ ਸਰੀਰ ਤੇ ਹਜ਼ਾਰਾਂ ਭਗਾਂ, ਮਤਲਬ ਇਸਤਰੀ ਦੀਆਂ ਜਨਨ ਇੰਦਰੀਆਂ ਤੇਰੇ ਸਰੀਰ ਤੇ ਹਜ਼ਾਰਾਂ ਹੋ ਜਾਣਗੀਆਂ। ਗੌਤਮ ਦੇ ਜੀਭ ਤੇ ਬੜੀ ਸਿੱਧੀ ਸੀ, ਜੋ ਕਹਿੰਦਾ ਸੀ ਹੋ ਜਾਂਦਾ ਸੀ। ਉਸੇ ਵਕਤ ਇੰਦਰ ਦੇਵ ਦਾ ਸਰੀਰ ਫਟ ਗਿਆ, ਸਰੀਰ ਤੇ ਹਜ਼ਾਰਾਂ ਹੀ ਔਰਤ ਦਾ ਗੁਪਤ ਅੰਗ ਬਣ ਗਏ।
ਇਹ ਕਥਾ ਸੱਚੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹਦਾ ਜ਼ਿਕਰ ਹੈ ਟੂਕ ਮਾਤਰ, ਕਿਉਂਕਿ ਸਾਰੀਆਂ ਕਥਾਵਾਂ ਜੇ ਗੁਰੂ ਗ੍ਰੰਥ ਸਾਹਿਬ ਦਿੱਤੀਆਂ ਜਾਂਦੀਆਂ ਤਾਂ ਬਹੁਤ ਵੱਡਾ ਗੁਰੂ ਗ੍ਰੰਥ ਹੋ ਜਾਣਾ ਸੀ। ਗੁਰੂ ਸਾਹਿਬਾਂ ਨੇ ਬਾਣੀ ਵਿੱਚ ਟੂਕ ਮਾਤਰ ਹੀ ਇਹਨਾਂ ਕਥਾਵਾਂ ਨੂੰ ਸੱਚੀਆਂ ਦੱਸਿਆ। ਹੁਣ ਸਾਡੇ ਨੌਜਵਾਨ ਇਹੋ ਜਿਹੀਆਂ ਕਥਾਵਾਂ ਨੂੰ ਮੰਨਦੇ ਹੀ ਨਹੀਂ, ਕਹਿੰਦੇ ਇਹ ਤਾਂ ਕਾਲਪਨਿਕ ਆ, ਇਹ ਤਾਂ ਹੋ ਹੀ ਨਹੀਂ ਸਕਦਾ। ਸੋ ਇਹ ਭਾਈ ਕਥਾ ਸੱਚੀ ਹੈ, ਇਸ ਨੂੰ ਮੰਨੋ, ਇਸ ਨੂੰ ਪੜ੍ਹੋ, ਸਮਝੋ ਕਿ ਪਾਪ ਕਰਨ ਦਾ ਮੁੱਲ ਕਿੰਨਾ ਤਾਰਨਾ ਪੈਂਦਾ। ਇੰਦਰ ਨੂੰ ਇੱਕ ਵਾਰੀ ਉਹਨੇ ਸਰੀਰਕ ਸੰਬੰਧ ਅਹਲਿਆ ਨਾਲ ਕੀਤੇ, ਉਸ ਦਾ ਸਜ਼ਾ ਨੂੰ ਕਿੰਨੀ ਮਿਲੀ? ਉਹਦੇ ਸਰੀਰ 'ਤੇ ਹਜ਼ਾਰਾਂ ਦੀ ਗਿਣਤੀ ਵਿੱਚ ਔਰਤ ਦੇ ਗੁਪਤ ਅੰਗ ਬਣ ਗਏ, ਜਨਨ ਇੰਦਰੀਆਂ ਬਣ ਗਈਆਂ। ਹੁਣ ਉਹਨਾਂ ਨੂੰ ਉਸ ਸਰਾਪ ਨੂੰ ਉਤਾਰਨ ਵਾਸਤੇ ਪਤਾ ਨਹੀਂ ਉਹਨੇ ਕਿੰਨੀ ਕੁ ਭਗਤੀ ਕੀਤੀ ਹੋਣੀ ਆ, ਤਾਂ ਖਹਿੜਾ ਛੁੱਟਿਆ ਹੋਣਾ ਉਸ ਦਾ। ਸੋ ਮੇਰੀ ਬੇਨਤੀ ਇਹ ਆ ਭਾਈ, ਆਪਦੇ ਮਨ ਨੂੰ ਰੋਕੋ, ਨਿਤਨੇਮ ਕਰਿਆ ਕਰੋ। ਜੇ ਤੁਸੀਂ ਨਿਤਨੇਮ ਵਿੱਚ ਪੱਕੇ ਹੋ ਗਏ ਤਾਂ ਸਾਰੀਆਂ ਸ਼ੰਕਾਂ ਭਰਮ ਤੁਹਾਡੇ ਖਤਮ ਹੋ ਜਾਣਗੇ। ਬਚੋ, ਨਾਸਤਕ ਦੇ ਰਸਤੇ 'ਤੇ ਨਾ ਤੁਰੋ। ਤੁਹਾਨੂੰ ਪੰਜਾਬ ਦੇ ਵਿੱਚ ਜਨਮ ਮਿਲਿਆ, ਬਹੁਤ ਵਧੀਆ ਧਰਤੀ 'ਤੇ ਜਨਮ ਮਿਲਿਆ, ਗੁਰੂਆਂ ਦੀ ਧਰਤੀ 'ਤੇ ਜਨਮ ਮਿਲਿਆ, ਇਹਨੂੰ ਐਵੇਂ ਨਾ ਗਵਾਓ, ਸੁਨਹਿਰੀ ਮੌਕਾ ਹੱਥੋਂ ਨਾ ਗਵਾਓ। ਸਿਮਰਨ ਕਰੋ, ਬਾਣੀ ਪੜ੍ਹੋ, ਇਸ਼ਨਾਨ ਕਰੋ, ਆਪਣਾ ਜੀਵਨ, ਮਨੁੱਖਾ ਜੀਵਨ ਸਫਲਾ ਕਰੋ, ਨਾਸਤਕ ਨਾ ਬਣੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।